ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਯਸ਼ ਉੱਠ ਗਿਆ, ਸਵੇਰੇ ਸਵੇਰੇ ਉੱਠ ਕੇ ਚਾਹ ਮੰਗਣ ਦਿਆ। ਬਣਦੀ ਚਾਹ ਪੁੱਤ। ਭਾ ਨੂੰ ਉਠਾ। ਭਾ ਸੁੱਤਾ ਜੇ ਕੰਬਲ ਲੈ ਕੇ। ਯੂਵੀ, ਯੂਵੀ ਉੱਠੋ, ਬਣਾਉਣ ਲੱਗੇ ਚਾਹ ਪੁੱਤ। ਭਾ ਨੂੰ ਉਠਾ, ਭਾ ਲਾ ਚਾਦਰ, ਚਾਦਰ ਲਾ ਭਾ ਤੋਂ। ਹੁਣ ਉਠਾ ਉਹਨੂੰ। ਭਾ ਉਠੋ, ਪਾਰੀ ਕਰ ਭਾ ਦੇ। ਮਾਰਿਆ ਨਾ ਭਾ ਦੇ ਫੇਰ। ਹੂੰ ਚਾਦਰ। ਚਲੋ ਚਲੀਏ, ਚਲੋ ਉੱਥੋਂ। ਕੀ ਦੋ ਠਾ ਠਾ ਚਾਦਰ ਦਿਨ। ਹਲੋ, ਕਿਹੜੀ ਹੋਰ, ਕਿਹੜੀ ਹੋਰ? ਹੁਣ ਫੇਰ ਕੰਬਲ ਲੈ ਕੇ ਸੌਂ ਗਏ। ਉਹ ਸੁੱਤਾ ਜੀ ਵੱਡਾ, ਇਹ ਵੱਡਾ ਭਰਾ ਹੈ। ਚਲੋ ਆ ਜਾਓ ਦੋਵੇਂ, ਉਠੋ ਬਰਸ਼ ਕਰੋ ਫਿਰ। ਚੱਲ ਗਿਆ ਭਾ, ਉੱਠ ਗਿਆ ਯਸ਼। ਦੋਵੇਂ ਸਵੇਰੇ ਸਵੇਰੇ ਮਸਤੀ ਕਰਨ ਲੱਗੇ। ਇਹ ਇਹ ਉਹ ਫੜ ਲਈ। ਇਹਨਾਂ ਦੋਵਾਂ ਭਰਾਵਾਂ ਦੇ ਐਗਜ਼ਾਮ ਹੈਗੇ ਆ ਤੇ ਅੱਜ ਵੱਡੇ ਭਰਾ ਨੂੰ ਛੁੱਟੀ ਹੈ ਤੇ ਛੋਟੇ ਦਾ ਸਕੂਲ ਲੱਗਣਾ ਵਾ। ਤੇ ਉਹਨੂੰ ਉਠਾਉਣ ਦਿਆ ਤਾਂ ਉੱਠਣ ਨਹੀਂ ਦਿਆ। ਉੱਠ ਜਾ ਯੂਵੀ, ਜਲਦੀ ਕਰ, ਨਾ ਤੰਗ ਕਰੂਗਾ ਫਿਰ ਮਾਰੂਗਾ ਤੈਨੂੰ ਫਿਰ। ਉੱਠ ਜਾ, ਚੱਲ ਉੱਠ ਗਿਆ, ਆ ਜਾ, ਉਹਦੇ ਚਲਾ ਚਲੀਏ। ਆ ਛੁਰੀਆਂ ਦੇ ਮੰਮਾ ਨੂੰ, ਮੰਮਾ ਨੂੰ ਦੇ, ਸਬਜ਼ੀ ਕੱਟਣੀ ਛੁਰੀ। ਤੇ ਸਵੇਰ ਦੇ ਵੱਜ ਗਏ ਜੀ ਸੱਤ ਤੇ ਹੁਣ ਬਣਦੀ ਪਈ ਹੈ ਚਾਹ। ਚਾਹ ਪੀ ਕੇ ਤੇ ਤਿਆਰ ਹੋ ਗਏ। ਤੇ ਕੀ ਇੱਧਰ ਜਾ ਵੀ, ਇੱਧਰ ਆ ਜਾ ਆਪਣੇ ਮੰਜੇ ਤੇ। ਉਹਨੂੰ ਕਹਿੰਦਾ ਆਪਣੇ ਮੰਜੇ ਤੇ ਆ ਜਾ, ਮੇਰਾ ਬੈੱਡ ਤੇ ਲੰਮੇ ਪੈਣਾ। ਚਲੋ ਓਏ ਸਬਜ਼ੀ ਕੱਟਣ ਦੇ, ਕਹਿੰਦਾ ਸਬਜ਼ੀ ਛੁਰੀਆਂ ਲੈ ਆਇਆ ਮੰਮੀ, ਸਬਜ਼ੀ ਕੱਟਣ ਦੇ ਸੀ, ਛੁਰੀਆਂ ਫੜ ਕੇ ਲੈ ਆਇਆ। ਓਵੇ ਉਹਨਾਂ ਖੇਡਣ ਡਿਆ ਵੇ, ਗੱਡੀ ਗੱਡੀ ਬਣਾ ਕੇ ਖੇਡੂਗਾ।
ਈ ਲਓ ਜੀ, ਚਾਹ ਚਾਹ ਬਣ ਕੇ ਆ ਗਈ ਹੈ। ਭਾਈ ਸਾਹਿਬ ਨੇ ਆਪਣਾ ਰਸ ਫੜ ਲਿਆ। ਇਹ ਆਪਣੀ ਚਾਹ ਵਾ, ਬਿਸਕਿਟ ਹੈ। ਤੇ ਤੁਸੀਂ ਸੋਚਦੇ ਹੋਗੇ ਸਾਰੀ ਇਸ ਕਮਰੇ ਵਿੱਚ ਹੀ ਬਣਦੀ ਹੈ। ਮੇਨ ਪਤਾ ਕੀ ਹੈ, ਸਾਰਾ ਅਸੀਂ ਇੱਥੇ ਹੀ ਬੈਠੇ ਰਹਿੰਦੇ ਹਾਂ। ਆਪਣਾ ਟੀਵੀ ਵੀ ਇੱਧਰ ਆ ਤੇ ਤਿਆਰ ਵੀ ਇੱਧਰ ਹੋਣਾ ਵਾ, ਤੇ ਇਸ ਕਰਕੇ ਸਾਰਾ ਦਿਨ ਅਸੀਂ ਇੱਧਰ ਹੀ ਰਹਿੰਦੇ ਹਾਂ। ਉੱਧਰ ਤੇ ਫਿਰ ਨਾਲ ਦੇ ਕਮਰੇ 'ਚ ਤੇ ਰਾਤ ਨੂੰ ਸੌਣ ਵੇਲੇ ਜਾਈਦਾ ਵਾ ਜਾਂ ਦੁਪਹਿਰੇ ਬੱਚੇ ਨੇ ਸੌਣਾ ਹੋਵੇ ਨਿੱਕੇ ਨੇ ਸਕੂਲੋਂ ਆ ਕੇ, ਤੇ ਇਸ ਕਰਕੇ ਜ਼ਿਆਦਾਤਰ ਇੱਧਰ ਹੀ ਹੁੰਦੇ ਆ। ਇਹਦੀ ਮੰਮੀ ਦੀ ਮਸ਼ੀਨ ਵੀ ਇੱਧਰ ਆ, ਇੱਧਰ ਹੀ ਕੰਮ ਕਰਨਾ ਬੈਠੇ, ਨਾਲ ਨਾਲ ਟੀਵੀ ਵੇਖੀ ਜਾਣਾ ਨੇ, ਤੇ ਇਸ ਕਰਕੇ ਜ਼ਿਆਦਾਤਰ ਇੱਧਰ ਹੀ ਬਣਦੀ ਹੈ। ਲਓ ਜੀ, ਜਸ਼ ਹੋ ਗਿਆ ਤਿਆਰ ਤੇ ਸਕੂਲ ਜਾਣ ਦੀ ਤਿਆਰੀ ਹੈ, ਤੇ ਫਿਰ ਵੀ ਜਿੰਨਾ ਕੁ ਟਾਈਮ ਹੈਗਾ ਫਿਰ ਵੀ ਫੋਨ ਫੜ ਕੇ ਬਹਿ ਗਿਆ। ਸਵੇਰੇ ਸਵੇਰੇ ਆਪਾਂ ਪਹਿਲਾਂ ਫੋਨ ਹੀ ਵੇਖਣਾ ਵਾ। ਕੀ ਵੇਖਣ ਦੇ ਆ ਯਸ਼? ਕੀ ਵੇਖਦੇ ਵੇ ਫੋਨ? ਇਹ ਹੈ ਕੀ ਹੈ? ਕਾਰਟੂਨ ਕਾਰਟੂਨ ਵੇਖਣ ਦਿਆ ਜੀ। ਲਓ ਜੀ, ਅੱਜ ਮੈਂ ਆਪਣਾ ਫੇਸ ਤੁਹਾਨੂੰ ਦਿਖਾ ਦਿੰਦਾ ਵਾਂ। ਕਿ ਸਵੇਰੇ ਸਵੇਰੇ ਆਪਣੀ ਇਸ ਤਰ੍ਹਾਂ ਹੁੰਦੀ ਹੈ ਰੂਟੀਨ ਵਰਕ। ਤੇ ਇੱਧਰ ਲੱਗਾ ਹੈ ਜੀ ਟੀਵੀ, ਉਹਦੇ ਵਿੱਚ ਚੱਲਣ ਦਿਆ ਵਾ ਸੀਰੀਅਲ। ਤੇ ਹਾਂਜੀ, ਛੋਟਾ ਚੱਲ ਗਿਆ ਸਕੂਲ ਤੇ ਵੱਡਾ ਬੈਠਾ ਵਾ ਪੜਨ ਬੈਠਾ ਸੀ ਤੇ ਫੜ ਕੇ ਬੈਠਾ ਫੋਨ, ਨਾਲ ਖਾਂਦੇ ਆ ਐਪਲ। ਐਪਲ ਵੇਖੇ ਕਿੱਦਾਂ ਕੱਟਦਾ ਇਹ। ਐਪਲ ਵੇਖ ਕਰ ਕਰ ਕਰ। ਇਹ ਐਡੀ ਵੱਡੀ ਛੁਰੀ ਫੜੀ ਹੈ ਤੇ ਵਿੱਚ ਹੀ ਵੜ ਜਾ। ਸਾਰਾ ਐਪਲ ਅੱਧਾ ਤਾਂ ਛਿਲਤਾ, ਛਿੱਲਣਾ ਹੀ ਨਹੀਂ, ਅੱਧਾ ਐਪਲ ਛਿਲਤਾ ਹੀ। ਨਹੀਂ ਨਹੀਂ ਹੈ, ਨਹੀਂ ਸਹੀ ਹੈ ਉਹ, ਸਹੀ ਕੱਟਿਆ ਗਿਆ, ਸਹੀ ਕੱਟਿਆ ਗਿਆ। ਤੇ ਹੁਣੇ ਥੋੜੀ ਦੇਰ ਤੱਕ ਰੋਟੀ ਸਫਾਈਆਂ ਹੋ ਗਈਆਂ ਵਾ ਤੇ ਸਫਾਈਆਂ ਕਰਕੇ ਵਿਹਲੇ ਹੋ ਗਏ ਨੇ ਇਹਦੇ ਮੰਮੀ, ਤੇ ਹੁਣ ਥੋੜੀ ਦੇਰ ਤੱਕ ਰੋਟੀ ਬਣੇਗੀ, ਫਿਰ ਰੋਟੀ ਖਾਂਦੇ ਆ। ਇਹਨੂੰ ਭੁੱਖ ਲੱਗੀ ਓਨਾ ਚਿਰ ਕਹਿੰਦਾ ਮੈਂ ਐਪਲ ਹੀ ਖਾ ਲੈਂਦਾ। ਮੈਂ ਕਿਹਾ ਕੱਟੋ, ਖਾਓ। ਤੇ ਤੇ ਹਲੋ। ਹੂੰ ਇਹਦੇ ਮਿੱਠਾ ਹੀ ਹੈ। ਹੂੰ ਮੈਂ ਤਾਂ ਕਿਹਾ ਫਿੱਕਾ ਹੋਣਾ, ਪਰ ਮਿੱਠਾ ਹੈ। ਚਲੋ ਫਿਰ ਚੱਲਦੇ ਹਾਂ ਅੱਗੇ, ਰੋਟੀ ਬਣਾ ਕੇ ਖਾਂਦੇ ਹਾਂ। ਲਓ ਜੀ, ਰੋਟੀ ਬਣ ਕੇ ਤਿਆਰ ਹੋ ਗਈ ਹੈ ਤੇ ਹੁਣ ਖਾਂਦੇ ਹਾਂ ਰੋਟੀ। ਆਲੂ ਗੋਭੀ ਦੀ ਸਬਜ਼ੀ ਹੈ, ਨਾਲ ਰੋਟੀ ਹੈ ਤੇ ਮਗਰ ਚਾਹ ਵੀ ਤਿਆਰ ਹੋ ਰਹੀ ਹੈ, ਨਾਲ ਚਾਹ ਪੀਵਾਂਗੇ ਮਗਰੋਂ। ਸੁੱਕੀ ਸਬਜ਼ੀ ਨਾਲ ਵੈਸੇ ਵੀ ਚਾਹ ਦਾ ਆਪਣਾ ਹੀ ਮਜ਼ਾ ਹੁੰਦਾ ਵਾ। ਤੇ ਚਲੋ ਖਾਂਦੇ ਹਾਂ ਰੋਟੀ ਫਿਰ।
ਅੱਛਾ ਜੀ, ਰੋਟੀ ਆਪਾਂ ਖਾ ਲਈ ਹੈ ਤੇ ਹੁਣ ਬਣ ਕੇ ਆ ਗਈ ਹੈ ਚਾਹ, ਤੇ ਚਾਹ ਪੀ ਕੇ ਫਿਰ ਕਰਦੇ ਆ ਅੱਗੇ ਕੰਮ। ਚਲੋ ਜੀ। ਲਓ ਜੀ, ਚਾਹ ਅਸੀਂ ਪੀ ਲਈ ਹੈ ਤੇ ਹੁਣ ਅਸੀਂ ਚੱਲੇ ਹਾਂ ਆਪਣੇ ਕੰਮ ਤੇ। ਉਹ ਲੈ ਗਈ ਆਪਣੀ ਬੁਟੀਕ 'ਚ ਮਸ਼ੀਨ ਤੇ ਭਾਈ ਸਾਹਿਬ ਇੱਧਰ ਬੈਠ ਗਏ ਨੇ ਪੜ੍ਹਨ। ਹਾਂਜੀ, ਕਰਦੇ ਪੜ੍ਹਾਈ ਕਿ ਬੈਠੇ ਵੈਸੇ ਹੀ?
ਕਰ ਰਹੇ ਪੜ੍ਹਾਈ।
ਕੀ ਪੜ੍ਹਦੇ ਪਏ?
ਸਾਇੰਸ ਦਾ ਪੇਪਰ ਮੇਰਾ ਕੱਲ੍ਹ।
ਕਿਹੜਾ ਪੇਪਰ?
ਸਾਇੰਸ ਦਾ ਪੇਪਰ।
ਸਾਇੰਸ ਦਾ ਪੇਪਰ ਹੈ ਜੀ ਇਹਦਾ ਕੱਲ੍ਹ। ਅੱਜ ਛੁੱਟੀ ਸੀ। ਇੱਕ ਦਿਨ ਪੇਪਰ, ਇੱਕ ਦਿਨ ਛੁੱਟੀ, ਇੱਕ ਦਿਨ ਪੇਪਰ, ਇੱਕ ਦਿਨ ਛੁੱਟੀ ਹੈ ਜੀ। ਤੇ ਪੜ੍ਹਦਾ ਪਿਆ ਵਾ। ਤੇ ਬਾਕੀ ਕਿੰਨੇ ਰਹਿ ਗਏ ਪੇਪਰ?
ਚਾਰ ਪੰਜ ਪਏ।
ਚਾਰ ਪੰਜ ਪੇਪਰ ਪਏ ਆ ਜੀ। ਚਲੋ ਪੜ੍ਹੋ। ਲਓ ਜੀ, ਉਹ ਤਾਂ ਚਲ ਗਈ ਬੁਟੀਕ 'ਚ।
ਕਾਪੀ।
ਚਲ ਆ ਜਾ, ਲੈਣ ਚੱਲੀਏ ਜੀ ਕਾਕੇ ਲੈਣ ਚੱਲੇ ਆਪਾਂ। ਉਹਦੇ ਸਕੂਲ ਦਾ ਟਾਈਮ ਹੋ ਗਿਆ, ਸਾਢੇ ਬਾਰਾਂ ਵਜੇ ਛੁੱਟੀ ਹੋ ਜਾਂਦੀ ਉਹਨੂੰ। ਚਲਾ ਚਲੀਏ, ਪਾ ਕਿਉਂ ਕੈਪ।
ਔਰ ਡੰਡਾ ਫੜੀ ਰੱਖਦਾ ਜਿਹੜਾ।
ਚਲੋ ਚਲੀਏ ਜੀ ਲੈਣ ਉਹਨੂੰ। ਆ ਜਾ ਬਾਹਰ। ਲਓ ਜੀ, ਹੋ ਗਈ ਛੁੱਟੀ ਜਸ਼ਨ ਨੂੰ। ਜੁਵੀ ਨਾਲ ਆ ਰਿਹਾ ਵਾ। ਹੂੰ ਆ ਜਾਓ ਅੰਦਰ। ਲਓ ਜੀ, ਆ ਗਏ ਘਰ ਜਸ਼, ਨਾਲ ਚੀਜ਼ ਲੈ ਕੇ ਆਇਆ। ਹਾਂਜੀ।
ਕੁਛ ਨਹੀਂ ਹੈਗਾ ਮੇਰੇ ਕੋਲ, ਕੁਛ ਨਹੀਂ। ਉਹ ਨਹੀਂ ਹੈਗਾ।
ਕੀ ਲਿਆ? ਤੇਰੀ ਚੀਜ਼ੀ ਦੇਤੀ ਤੈਨੂੰ ਪੁੱਤ ਨੇ।
ਇੱਧਰ ਆ। ਕਰ ਲੈ ਚੈੱਕ।
ਚਲ ਆਓ, ਕੱਪੜੇ ਲਾਈਏ। ਰੁੱਸ ਗਿਆ ਸੀ। ਦਿੱਤੀ ਵੀ, ਲਿਆ ਕੇ ਵੀ ਦਿੱਤੀ ਚੀਜ਼ ਆਪਣੀ ਤੇ ਫੇਰ ਰੁੱਸ ਗਿਆ ਵੇਲਾ। ਲਓ ਜੀ, ਆਟਾ ਫੜ ਕੇ ਬਹਿ ਗਿਆ। ਆਟੇ ਦੇ ਕੀ ਬਣਾ ਰਿਹਾ, ਕੁਛ ਸਮਝ ਲੱਗਣ ਦੀ। ਕੀ ਬਣਾ ਰਹੇ? ਰੋਟੀ ਬਣਾ ਰਹੇ ਹੋ? ਕੀ ਹੈ? ਆਈਸਕ੍ਰੀਮ? ਹਾਂ, ਰੋਟੀ ਦੀ ਥੋੜੀ, ਆਟੇ ਦੀ ਆਈਸਕ੍ਰੀਮ ਥੋੜੀ ਬਣਦੀ ਪੁੱਤ। ਆਟੇ ਦੀ ਆਈਸਕ੍ਰੀਮ ਨਹੀਂ ਬਣਦੀ, ਆਟੇ ਦੀ ਚਿੜੀ ਬਣਦੀ, ਚਿੜੀ। ਆਟੇ ਦੀ ਆਈਸਕ੍ਰੀਮ ਬਣਾਉਣ ਤੇ ਲੱਗਾ ਹੈ ਜੇ। ਬਸ।
ਬਸ ਆ ਗਏ ਹੁਣ ਇੱਦਾਂ ਹੀ ਆ, ਬਸ ਰੌਣਕ ਮੇਲਾ ਲੱਗਾ ਰਹਿਣਾ ਵਾ, ਇੱਦਾਂ ਹੀ ਰੌਣਕਾਂ ਲਾਈ ਰੱਖਦਾ ਵਾ। ਅਸੀਂ ਵੀ ਇਹਦੇ ਨਾਲ ਹੀ ਲੱਗੇ ਰਹੀਦਾ ਵਾ। ਤੇ ਬਣ ਗਈ? ਕੀ ਬਣ ਗਿਆ ਇਹ? ਕੀ ਕਰਨ ਕੀ ਦੇ ਚਮਚੇ ਨਾਲ? ਹੈਂ, ਕੀ ਭਾਵੇ ਇਹ? ਭਾਵੇ ਪਾਵੇ ਤਾਵੇ, ਥੋੜ੍ਹਾ ਜਿਹਾ ਇਸ ਤਰ੍ਹਾਂ ਬੋਲਦਾ ਵਾ, ਥੋੜ੍ਹਾ ਜਿਹਾ ਬੋਲਣ 'ਚ ਕਰਦਾ ਵਾ, ਥੋੜ੍ਹੀ ਬੋਲਣ 'ਚ ਮੁਸ਼ਕਲ ਆਉਂਦੀ ਇਹਨੂੰ।
ਕੱਚੀ ਮੈਨ।
ਹਾਂਜੀ, ਤੁਸੀਂ ਆ ਗਏ ਪੜ੍ਹਾਈ ਛੱਡ ਕੇ? ਵੈਸੇ ਕੀ ਕਰਨ ਜਾਓ ਫਿਰ ਪੜ੍ਹੋ। ਇਹਦਾ ਵੀ ਜੀਅ ਨਹੀਂ ਲੱਗਦਾ, ਮਿੰਟ ਬਾਅਦ ਭੱਜਾ ਆਊ ਇੱਧਰ। ਹੋਰ ਜਾਓ ਵੀ ਹੱਥ ਧੋ, ਰੋਟੀ ਖਾਓ, ਲੈ ਲੈ ਕੇ ਆਓ। ਲਓ ਜੀ, ਦੁਪਹਿਰ ਦੇ ਵੱਜ ਗਏ ਨੇ ਤਿੰਨ ਤੇ ਰੋਟੀ ਬਣਦੀ ਵੀ ਹੈ ਤੇ ਹੁਣ ਰੋਟੀ ਖਾਂਦੇ ਹਾਂ ਤੇ ਫਿਰ ਅੱਗੇ ਹੋਰ ਕੰਮ ਕਰਦੇ ਹਾਂ।
ਦੁੱਧ ਪਾ।
ਲਓ ਜੀ, ਆ ਗਈ ਰੋਟੀ ਸਾਡੀ।
ਦੁੱਧ ਪਾ।
ਸਬਜ਼ੀ ਉਹੀ ਹੈ, ਆਲੂ ਗੋਭੀ ਤੇ ਰੋਟੀ।
ਚਾਚੀ।
ਤੇ ਅੱਜ ਤੁਹਾਨੂੰ ਆਪਣੀ ਛੱਤ ਦਾ ਵਿਊ ਵਿਖਾਉਂਦੇ ਹਾਂ। ਤੇ ਉੱਤੇ ਅਚਾਰ ਵੀ ਪਾਇਆ ਸੀ ਤੇ ਚੇਤਾ ਭੁੱਲ ਗਿਆ ਵੇਖਣ ਦਾ, ਅਚਾਰ ਵੀ ਲਿਆਉਣਾ ਵਾ। ਹੋਏ ਹੋਏ, ਨਿੰਬੂ ਦਾ ਅਚਾਰ ਪਾਇਆ ਸੀ, ਸਵੇਰ ਦਾ ਰੱਖਿਆ ਵਾ ਤੇ ਚੇਤਾ ਹੀ ਭੁੱਲ ਗਿਆ। ਇਹਨੂੰ ਵੀ ਚੈੱਕ ਕਰਨਾ, ਠੀਕ ਹੀ ਆ ਲੱਗਦਾ। ਇਹ ਸਾਡੀ ਛੱਤ ਦਾ ਵਿਊ ਹੈ। ਉੱਪਰ ਲੈ ਕੇ ਚੱਲਦੇ ਹਾਂ ਤੁਹਾਨੂੰ, ਉੱਪਰ ਲੈ ਕੇ ਚੱਲਦੇ ਹਾਂ ਤੁਹਾਨੂੰ, ਦਿਖਾਉਂਦੇ ਉੱਪਰੋਂ ਉੱਪਰੋਂ ਨਜ਼ਾਰਾ। ਓਹੋ, ਸਾਡੇ ਇੱਥੇ ਗੁੱਡੀ ਬਹੁਤ ਉੱਡਦੀ ਹੈ ਅੰਮ੍ਰਿਤਸਰ 'ਚ, ਅੱਜ ਪਰ ਘੱਟ ਆ, ਹਵਾ ਵੀ ਨਹੀਂ ਹੈਗੀ। ਉਹ ਇੱਕ ਦੋ ਉੱਡ ਰਹੀਆਂ।
ਉਹ ਪਤਾ ਨਹੀਂ ਕੀ ਹੋਇਆ, ਧੂੰਆਂ ਧੂੰਆਂ ਜਿਹਾ ਹੋਇਆ। ਨਾ ਤਾਂ ਧੂੰਏ ਵਾਲੀ ਗੱਡੀ ਆਈ ਹੈ। ਤੇ ਚਲੋ ਚਲੀਏ, ਛੱਤ ਦਾ ਵਿਊ ਦਿਖਾ ਤਾ ਤੁਹਾਨੂੰ। ਅਚਾਰ ਦਾ ਡੱਬਾ ਲੈ ਕੇ ਚੱਲੀਏ ਥੱਲੇ। ਤੇ ਟਿਊਸ਼ਨ ਤੋਂ ਫੋਨ ਆ ਗਿਆ ਮੈਡਮ ਦਾ, ਮੈਡਮ ਜੀ ਕਹਿੰਦੇ ਯਸ਼ ਨੂੰ ਲੈ ਜਾਓ, ਤੇ ਯਸ਼ ਨੂੰ ਲੈਣ ਚੱਲਿਆ ਮੈਂ ਹੁਣ। ਮੈਂ ਲੈ ਕੇ ਆਉਣਾ ਯਸ਼ ਨੂੰ ਤੇ ਆ ਕੇ ਉਹਨਾਂ ਕਰਦੇ ਆ ਗੱਲ, ਦੇਖਦੇ ਆ ਕੀ ਕਰਦਾ। ਚਲੋ ਜੀ, ਧਿਆਨ ਆਈ, ਹੌਲੀ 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 ਜਾਓ, ਹੌਲੀ ਹੌਲੀ। ਬੱਚੇ ਲੱਗੇ ਖੇਡਣ ਦੇ, ਇਹ ਵੀ ਆ ਗਏ ਪਾਰਕ 'ਚ ਹੁਣ। ਇਹ ਸਾਡੇ ਘਰ ਦੇ ਲਾਗੇ ਪਾਰਕ ਹੈਗੀ ਹੈ। ਅੱਜ ਵਾਹਵਾ ਸਫਾਈ ਹੋਈ ਹੈ ਪਾਰਕ ਦੀ। ਨਹੀਂ ਨਹੀਂ ਪੁੱਤ, ਅਜੇ ਵੱਡੇ ਨਹੀਂ ਹੋਏ ਤੁਸੀਂ। ਨਹੀਂ, ਅੱਜ ਸਫਾਈ ਹੋਈ ਪਾਰਕ ਦੀ। ਚਲ ਉੱਥੇ ਲੈ, ਉਹ ਬਹਿ ਜਾ, ਉੱਥੇ ਬਹਿ ਜਾ, ਉੱਥੇ ਬੈਠ ਜਾ। ਲੈ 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 ਲੈ, ਉੱਥੇ ਲੈ ਲੈ। ਚੜ੍ਹ ਚੜ੍ਹ, ਚੜੋ ਚੜੋ, ਆ ਜਾਓ ਤੁਸੀਂ, ਚੜੋ, ਉਹਨੂੰ ਰਹਿਣ ਦਿਓ। ਔਰ ਛੋਟਾ ਪੁੱਤ, ਉਹ ਛੋਟਾ ਜੇ ਪੁੱਤ, ਛੋਟਾ ਜੇ। ਕੋਈ ਨਹੀਂ ਕੋਈ ਨਹੀਂ, ਕੱਢ ਲਓ ਬਾਹਰ, ਚੜ੍ਹ ਜਾਓ।
ਇਹਦੀ ਟਰਨ ਤੋਂ ਬਾਅਦ
ਇੱਧਰ ਆਓ, ਇੱਧਰ ਆਓ ਕਾਕੇ। ਉਹਨੇ ਨਹੀਂ ਆਣਾ ਪੁੱਤ, ਛੋਟਾ ਜੇ। ਧਿਆਨ ਨਾਲ, ਧਿਆਨ ਨਾਲ, ਹੌਲੀ ਹੌਲੀ।
ਹੈਲਪ ਚਾਹੀਦੀ ਦੱਸ ਦੇ।
ਬੈਠ ਜਾ, ਬੈਠ ਜਾ ਬਈ, ਆ ਜਾ,
ਗਈ ਫਿਰ ਮੈਂ ਦੀ ਗਈ।
ਆ ਜਾ, ਆ ਜਾ, ਆ ਜਾ, ਆ ਜਾ।
ਨਹੀਂ ਕਰਦੀ।
ਹੌਲੀ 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 ਹੌਲੀ, ਰਮਾਨ ਨਾਲ, ਰਮਾਨ ਨਾਲ, ਹੌਲੀ ਹੌਲੀ,
ਓਏ, ਮੇਰੀ ਗੱਲ ਸੁਣੋ, ਹਰਮਨ ਉਹਨੂੰ ਇਹ ਜਾਂਦੇ ਤੇ ਮੇਰੇ ਨਹੀਂ ਜਾਂਦੇ।
ਧਿਆਨ ਨਾਲ, ਧਿਆਨ ਨਾਲ।
ਚਲੋ ਫਿਰ ਆ ਵੀ ਪੈਸਾ ਲੈਣਾ।
ਆ ਜਾ, ਆ ਜਾ, ਚੱਲ ਚੱਲ,
ਮੈਂ ਸਿਰੇ ਤੇ ਛੇ ਹੋਈ ਕਰਦੀ ਤੇਰੇ।
ਆ ਜਾ।
ਮੈਨੂੰ ਨਹੀਂ ਚਾਹੀਦੀ, ਨਹੀਂ ਚਾਹੀਦੀ। ਆ ਜਾਓ ਛੇਤੀ ਆ। ਚਾਹੀਦੀ ਨਹੀਂ ਨਹੀਂ ਨਹੀਂ।
ਉਹ ਨਹੀਂ ਪੁੱਤ, ਆਓ, ਹਜੇ ਨਹੀਂ ਪੁੱਤ, ਹਜੇ ਨਹੀਂ।
ਇਹ ਕੋਈ ਚੱਲ ਉਹਨਾਂ ਪੁਆਇੰਟ ਗਿਣ ਲਾ। ਉਹਨੇ ਹੈਲਪ ਮੰਗੀ ਸੀ। ਉਹਨੇ ਪੁਆਇੰਟ ਮੈਂ ਮੈਂ ਕੀਤੀ ਹੋਈ ਆ।
ਸਿੱਧਕ ਵੀ ਆ ਗਈ। ਧਿਆਨ ਨਾਲ, ਹੌਲੀ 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 ਹੌਲੀ। ਤੂੰ ਨਹੀਂ ਇੱਥੇ ਚੜਨਾ। ਧਿਆਨ ਨਾਲ, ਧਿਆਨ ਨਾਲ ਚੜੀ, ਧਿਆਨ ਨਾਲ। ਠਹਿਰ ਠਹਿਰ ਕਾਕੇ, ਤੂੰ ਠਹਿਰ ਜਾ, ਠਹਿਰ ਜਾ ਕਾਕੇ, ਇੱਕ ਮਿੰਟ ਠਹਿਰ। ਚੱਲ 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 ਕੁੜੀਏ, ਚੱਲ, ਧਿਆਨ ਨਾਲ ਪੁੱਤ, ਠਹਿਰ ਜਾ ਇੱਕ ਇੱਕ ਮਿੰਟ ਠਹਿਰ। ਵਾਰੀ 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 ਕਾਕੇ, ਵਾਰੀ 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 ਵਾਰੀ।
ਪਾਪਾ, ਤੂੰ ਤੇ ਮੰਗੀ ਆਈ ਪਰ ਮੈਂ ਵੀ ਦੇ ਮੈਨੂੰ ਨਹੀਂ ਚਾਹੀਦੀ।
ਚਲੋ ਆ ਜਾਓ, ਬਹਿ ਜਾਓ, ਆ ਜਾ। ਹੌਲੀ ਹੌਲੀ, ਆਂਦੋ ਆਂਦੋ ਆਂਦੋ, ਹੌਲੀ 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 ਹੌਲੀ। ਨਹੀਂ ਡਿੱਗਦਾ, ਨਹੀਂ ਡਿੱਗਦਾ। ਪਿੱਛੇ ਉਹ ਵੇਖੋ, ਹੱਥ ਰੱਖਦੇ ਆ ਨਾ। ਉੱਥੇ ਲੈਣਾ ਜੂੜਾ, ਉੱਥੇ ਲੈਣਾ ਹੀ, ਉੱਥੇ ਉੱਥੇ ਲਈ ਜੂੜੇ। ਆਹ ਗੋਲ ਗੋਲ ਘੁੰਮੀਏ, ਗੋਲ ਗੋਲ ਘੁੰਮੀਏ, ਗੋਲ ਗੋਲ। ਕਿਉਂ? ਹੌਲੀ ਹੌਲੀ ਚਲ, ਹੌਲੀ ਹੌਲੀ।
ਲੱਗੇ ਵੀ ਲਿਆ ਬੋਲ।
ਚਲੋ ਤੁਹਾਡੀ ਵਾਰੀ ਵੀ, ਅੱਗੇ ਖਲੋ ਜਾਓ, ਹੌਲੀ ਹੌਲੀ।
ਕਿੰਨੇ ਪੁਆਇੰਟ ਹੋ ਗਏ ਤੇਰੇ? ਛੇ ਹੋਣੇ, ਚਾਰ ਹੀ ਆ।
ਚਲੋ ਫੇਰ ਆ ਗਏ।
ਮੇਰੀ ਵਾਰੀ ਮੇਰੀ।
ਚੱਲ ਲੈ ਕੇ ਹੁਣ ਗੋਲ ਗੋਲ ਘੁੰਮੀਏ। ਕਿਉਂ? ਬਸ ਇਹੋ ਹੀ ਲਈ ਜਾਣਾ, ਉਹ ਨਹੀਂ ਘੁੰਮਣਾ? ਕਿਉਂ? ਧਿਆਨ ਨਾਲ ਸਿੱਧੇ, ਹੌਲੀ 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 ਹੌਲੀ।
ਚੱਲ ਗਿਆ ਵੀ।
ਚੱਲ ਲੈ ਫਿਰ।
ਉਹ ਯਾਰ, ਹੁਣ ਆਂਦੀ ਪਈ।
ਚਲੋ ਆ ਜਾ, ਤੂੰ ਵੀ ਆ ਜਾ, ਤੁਸੀਂ ਵੀ ਆ ਜਾਓ। ਯਸ਼ ਆ ਗਿਆ ਪਾਰਕ ਤੋਂ ਹੂਟੇ ਲੈ ਕੇ ਤੇ ਹੁਣ ਵੇਖ ਰਿਹਾ ਵਾ Masha and the Bear, Masha and the Bear cartoon ਦੇਖ ਰਿਹਾ ਵਾ, ਨਾਲ ਖਾ ਰਿਹਾ ਸੋਇਆਬੀਨ ਦੀ ਨਿਊਟਰੀ। ਤੇ ਵੱਡਾ ਭਰਾ ਇਹਦਾ ਯੂਵੀ ਹੈ, ਟਿਊਸ਼ਨ ਤੇ ਅਜੇ ਪੜ੍ਹਦਾ ਪਿਆ ਵਾ। ਉਹਨੇ ਸਵੇਰ ਦੀ ਪੇਪਰ ਦੀ ਰਿਵੀਜ਼ਨ ਨਹੀਂ ਸਹੀ ਤਰ੍ਹਾਂ ਕੀਤੀ ਸੀ, ਉਹ ਅਜੇ ਉੱਥੇ ਹੀ ਹੈਗਾ ਵਾ, ਪੜ੍ਹਦਾ ਪਿਆ ਵਾ। ਚਾਰ ਵਜੇ ਦਾ ਗਿਆ ਵਾ, ਅੱਠ ਵਜ ਚੱਲੇ, ਅੱਠ ਵਜ ਗਏ, ਹਜੇ ਤੱਕ ਨਹੀਂ ਆਇਆ। ਤੇ ਹੁਣ ਇਹ ਮੈਡਮ ਦਾ ਥੋੜ੍ਹੀ ਦੇਰ ਤੱਕ ਫੋਨ ਆਏਗਾ, ਫਿਰ ਲੈਣ ਜਾਊਂਗਾ ਮੈਂ। ਤੇ ਬਾਕੀ ਬਾਅਦ ਚ ਕਰਦੇ ਹਾਂ ਗੱਲ ਜੇ ਯੂਵੀ ਆਏਗਾ। ਲਓ ਜੀ, ਰੋਟੀ ਬਣ ਕੇ ਆ ਗਈ ਹੈ ਤੇ ਦਾਲ ਹੈ, ਪਿਆਜ਼ ਹੈ, ਅਚਾਰ ਹੈ ਤੇ ਵੇਸਣ ਦਾ ਪੂੜਾ ਵਾ। ਠੀਕ ਹੈ ਜੀ, ਰੋਟੀ ਖਾ ਕੇ ਤੇ ਕਰਦੇ ਹਾਂ ਐਡੀਟਿੰਗ ਤੇ ਇਸੇ ਦੇ ਨਾਲ ਵਲੋਗ the and ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਲਾਈਕ ਕਰ ਦੇਣਾ, ਚੈਨਲ ਸਬਸਕ੍ਰਾਈਬ ਕਰ ਦੇਣਾ ਤੇ ਚੰਗਾ ਜੀ, ਸਤਿ ਸ਼੍ਰੀ ਅਕਾਲ।